ਪਾਸੇ ਤਾਂ ਪਹਿਲਾਂ ਹੀ ਅਕਾਲੀ ਦਲ ਖੈਰੂ ਖੈਰੂ ਹੋ ਚੁੱਕਿਆ ਦੂਜੇ ਪਾਸੇ ਅਕਾਲੀ ਦਲ ਦੇ ਵਿੱਚ ਬਗਾਵਤਾਂ ਸ਼ੁਰੂ ਹੋ ਚੁੱਕੀਆਂ ਤੇ ਹੁਣ ਬਾਗੀ ਧੜੇ ਦੇ ਸਿਰਕੱਢ ਆਗੂ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਬੀਬੀ ਜਗੀਰ ਕੌਰ ਦੇ ਖਿਲਾਫ ਹੁਣ ਅਕਾਲੀ ਦਲ ਦੇ ਯੂਥ ਆਗੂ ਸਰਬਜੀਤ ਸਿੰਘ ਛੀਜਰ ਨੇ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਿੱਤਾ ਉਸ ਮੰਗ ਪੱਤਰ ਦੇ ਵਿੱਚ ਕੀ ਲਿਖਿਆ ਉਹ ਆਖਰ ਕਿਉਂ ਇੱਕ ਦੂਜੇ ਦੇ ਖਿਲਾਫ ਇਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਗ ਪੱਤਰ ਦੇਣੇ ਪੈ ਰਹੇ ਨੇ ਤਾਂ ਦੱਸ ਦिए ਕੀ ਰਾਮ ਰਹੀਮ ਨੂੰ ਮਾਫੀ ਦੇਣ ਵੇਲੇ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਬੀਬੀ ਜਗੀਰ ਕੌਰ ਨੇ ਹੀ ਕੀਤੀ ਸੀ ਛਲਾਗਾ ਇਹ ਗੱਲ ਕਹੀ ਜਾ ਰਹੀ ਆ ਉਸ ਮੰਗ ਪੱਤਰ ਦੇ ਵਿੱਚ ਉਸ ਦੇ ਦਿੱਤੇ ਨੇ ਸਬੂਤ ਅਕਾਲ ਤਖਤ ਸਾਹਿਬ ਤੇ ਜਿਹੜੇ ਅਕਾਲੀ ਦਲ ਦੇ ਯੂਥ ਆਗੂ ਨੇ ਸਰਬਜੀਤ ਸਿੰਘ ਚੇਜਰ ਉਹਨਾਂ ਦੇ ਵੱਲੋਂ ਸੁਬੋਧ ਦਿੱਤੇ ਨੇ ਅਕਾਲ ਤਖਤ ਸਾਹਿਬ ਤੇ ਤਾਂ ਆਖਰ ਕੀ ਕੁਝ ਕਹਿ ਰਹੇ ਨੇ ਅਕਾਲੀ ਦਲ ਦੇ ਆਗੂ ਇਹਨਾਂ ਬਾਗੀ ਧੜਿਆਂ ਦੇ ਖਿਲਾਫ ਜੰਮ ਕੇ ਪੜਾਸ ਕੱਢੀ ਆ ਬਾਗੀ ਧੜੇ ਦੇ ਲੀਡਰਾਂ ਖਿਲਾਫ ਜੰਮ ਕੇ ਪੜਾਸ ਕੱਢੀ ਇੱਕ ਵਾਰ ਤੁਹਾਨੂੰ ਯੂਥ ਅਕਾਲੀ ਦਲ ਦੇ ਆਗੂ ਸਰਬਜੀਤ ਸਿੰਘ ਚੇਜਰ ਦੀ ਜ਼ੁਬਾਨੀ ਸਭ ਤੋਂ ਪਹਿਲਾਂ ਮੈਂ ਸਤਿਕਾਰ ਕਰਦਾ ਵਹਿਗੁਰ ਜੀ ਕਾ ਖਾਲਸਾ ਵਹਿਗੁਰ ਜੀ ਕੀ ਫਤਿਹ ਸੋ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਖਤਰੇ ਦੂਤੇ ਬੋਲਦੇ ਹਾਂ ਜਿਦੇ ਚ ਅਸੀਂ ਇੱਕ ਬੇਨਤੀ ਪੱਤਰ ਜਿਹੜਾ ਉਹ ਸਿੰਘ ਸਾਹਿਬ ਗਾਨੀ ਰੰਗਵੀਰ ਸਿੰਘ ਜੀ ਜੋਸ਼ ਸ੍ਰੀ ਕਲਤਕ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਦਿੱਤਾ ਸੋ ਜਿਹੜੇ ਅੱਜ ਇੱਥੇ ਡਿਊਟੀ ਤੇ ਤਨਾਤ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ ਉਹਨਾਂ ਨੂੰ ਅਸੀਂ ਉਹ ਪੱਤਰ ਬੇਨਤੀ ਪੱਤਰ ਜਿਹੜਾ ਦਿੱਤਾ ਉਹਦੇ ਚ ਅਸੀਂ ਇਹ ਬੇਨਤੀ ਕੀਤੀ ਆ ਕਿ ਨੰਗੇ ਵਰੇ ਦੋੜਾ 2 ਦਸੰਬਰ ਨੂੰ ਸ਼੍ਰੀ ਕਾਲਤਖ ਸਾਹਿਬ ਵਿਖੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਸੀ ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਉਹਦੀ ਪ੍ਰੋੜਤਾ ਕੀਤੀ ਸੀ ਉਹਦੇ ਹੱਕ 'ਚ ਬੋਲੇ ਸੀ ਸੋ ਉੱਥੇ ਕੁਝ ਆਗੂਆਂ ਨੇ ਤੇ ਖੜ ਕੇ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ ਅਸੀਂ ਚੁੱਪ ਰਹੇ ਜਿਦੇ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂ ਮજરા ਅਤੇ ਬੀਬੀ ਜ਼ਗੀਰਕੌਰ ਜੋ ਸਾਬਕਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਆਗੂਆਂ ਨੇ ਇੱਥੇ ਫਸੀਲ ਦੇ ਸਾਹਮਣੇ ਖੜ ਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ ਜਦੋਂ ਇੱਥੇ ਬਾਰ-ਬਾਰ ਸਿੰਘ ਸਾਹਿਬਾਨਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਸਬੂਤ ਨੇ ਤੁਹਾਡੀਆਂ ਅਖਬਾਰਾਂ 'ਚ ਖਬਰਾਂ ਨੇ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਦਰਾ ਤਾਂ ਮੁੱਕਰੀ ਗਿਆ ਬਿਲਕੁਲ ਹੀ ਉਹ ਤਾਂ ਕਹਿੰਦੇ ਵੀ ਮੈਂ ਤਾਂ ਤਾਇਦ ਕੀਤੀ ਉਹ ਨਹੀਂ ਜੀ ਮੇਰਾ ਤਾਂ ਬਿਆਨ ਜਿਹੜਾ ਉਹ ਝੂਠਾ ਐਵੇਂ ਲਾ ਦਿੱਤਾ ਗਿਆ ਪਾਰਟੀ ਵੱਲੋਂ ਤੋ ਉਹ ਜਦੋਂ ਬਾਅਦ ਵਿੱਚ ਜਥੇਦਾਰ ਸਾਹਿਬ ਨੇ ਕਿਹਾ ਕਿ ਤੂੰ ਉਹਦੀ ਕੋਈ ਤੋਦੀ ਕੋਈ ਕਿਹਾ ਕਿ ਮੈਂ ਮੇਰਾ ਬਿਆਨ ਗਲਤ ਹੈ ਕੋਈ ਪੱਤਰਕਾਰ ਦੇ ਮਾਨ ਨਹੀਂ ਕੀਤਾ ਉਹਦਾ ਜਵਾਬ ਨਹੀਂ ਦੇ ਸਕੇ ਚਲੋ ਫਿਰ ਵੀ ਉਹ ਬਾਰ ਬਾਰ ਸਿੰਘ ਸਾਹਿਬਾਂ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ ਹੈ ਇਹ ਤਖਤ ਦੇ ਅੱਗੇ ਹਾਜ਼ਰ ਨਾਜ਼ਰ ਨੇ ਗੁਰੂ ਸਾਹਿਬ ਮੇਰੀ ਪੀਰੀ ਦੇ ਮਾਲਕ ਕਿ ਸੰਗਤ ਦੇ ਸਾਹਮਣੇ ਖੜ ਕੇ ਕਹਿ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ ਤੇ ਆਪਾਂ ਦੇਖਿਆ ਕਿ ਚੰਦੂ ਮਾਦਰਾ ਸਾਹਿਬ ਬਾਰ-ਬਾਰ ਸਾਰੀ ਸੰਗਤ ਦੇ ਨਾਲ ਦੇ ਵਿੱਚ ਗਿਰਦੇ ਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ ਮੈਂ ਹੱਕ 'ਚ ਨਹੀਂ ਬੋਲਿਆ ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ ਪਰ ਉ ਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਦਰੀ ਤੇ ਬੀਬੀ ਜਗੀਰ ਕੌਰ ਦੀ ਬੀਬੀ ਜਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਮੈਂ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ ਤੇ ਚੰਦੂ ਮਾਦਰਾ ਸਾਹਿਬ ਨੇ ਤਾਂ ਹੱਦਾਂ ਤੱਕ ਦੇ ਹੋਏ ਇਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ ਉਹ ਸਰਬ ਸੰਜੀ ਭਾਈਚਾਰਤਾ ਦਾ ਪ੍ਰਤੀਕ ਹੈ ਤੇ ਜਦੋਂ ਪੱਤਰਕਾਰ ਨੇ ਅੱਗੇ ਸਵਾਲ ਕੀਤਾ ਕਿ ਕੀ ਉਹ ਪੇਸ਼ ਹੋ ਕੇ ਉੱਥੇ ਮਾਫੀ ਮੰਗ ਕੇ ਆਏ ਨੇ ਕਹਿੰਦਾ ਨਹੀਂ ਹੁਣ ਤਾਂ ਆਧੁਨਿਕ ਯੁੱਗ ਆ ਗਿਆ ਹੁਣ ਤਾਂ ਵੀਡੀਓ ਕਾਨਫਰੈਂਸ ਰਹੀ ਹੁਣ ਤਾਂ ਹੋਰ بڑے ਸਾਧਨ ਆ ਗਏ ਇਥੋਂ ਤੱਕ ਉਹ ਉਹਨਾਂ ਨੇ ਸਹੀ ਠਹਿਰਾਇਆ ਗੱਲ ਇਹ ਆ ਵੀ ਛੇਵੇਂ ਪਾਤਸ਼ਾਹ ਦੇ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਗੁਰੂ ਦੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ ਸਿੱਖ ਕੌਮ ਦੇ ਅੱਗੇ ਆ ਜਾਣੀਆਂ। ਸੋ ਮੈਂ ਸਮਝਦਾ ਕਿ ਕਿਤਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ ਪੂਰੀ ਕੌਮ ਦੇ ਦਿਲਾਂ ਦੇ ਵਿੱਚ ਇੱਕ ਮੰਨ ਦੀ 6:00 ਵਜੀ ਕਿ ਉਹ ਕਿਹੋ ਜਿਹੀ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਤਖਤ ਦੇ ਅੱਗੇ ਖੜਕੇ ਵੀ ਝੂਠ ਬੋਲੀ ਜਾ ਰਹੇ ਨੇ। ਇੰਨਾ ਝੂਠ ਕੀ ਸ੍ਰੀ ਆਮ ਤੁਸੀਂ ਮੁਕਰਗੇ ਤੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ। ਸੋ ਅਸੀਂ ਅੱਜ ਯੂਥ ਅਕਾਲੀ ਦਲ ਵੱਲੋਂ ਇੱਥੇ ਸ਼੍ਰੀ ਕਾਲਤਕ ਸਾਹਿਬ ਦੇ ਜਥੇਦਾਰ ਸਾਹਿਬਾ ਨੂੰ ਬੇਨਤੀ ਕਰਨੀ ਸੀ ਉਹ ਇੱਥੇ ਮੌਜੂਦ ਨਹੀਂ ਸਕਤਰੇਤ ਵੀ ਜਿਹੜਾ ਉਹ ਛੁੱਟੀ ਆ ਪਰ ਜਿਹੜੇ ਮੌਕੇ ਤੇ ਮਨਿੰਦਰ ਸਿੰਘ ਜੀ ਮੈਨੇਜਰ ਜਿਨ੍ਹਾਂ ਦੀ ਡਿਊਟੀ ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂ ਮજરા ਸਾਹਿਬ ਤੇ ਬੀਬੀ ਜ਼ਗੀਰ ਕੌਰ ਬਿਲਕੁਲ ਤਾਇਦ ਕਰ ਰਹੇ ਨੇ ਕਿ ਹਾਂ ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਹੈ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸਮੋਦਨ ਚੰਦੂ ਮਹਾਰਾ ਸਾਹਿਬ ਕਰ ਰਹੇ ਨੇ ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ ਚ ਇੱਥੇ ਸਖਤਰੇ ਤੇ ਦਿੱਤੀਆਂ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਇਹ ਦਿੱਤੀਆਂ ਜਾਣ ਤੇ ਸਿੱਖ ਸੰਗਤ ਬੇਨਤੀ ਕਰਦੀ ਆ ਪੂਰੀ ਕੌਮ ਬੇਨਤੀ ਕਰਦੀ ਆ ਕਿ ਇਹੋ ਜੇ ਆਗੂ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਖੜ ਕੇ ਝੂਠ ਬੋਲ ਗਏ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਬਿਲਕੁਲ ਸਾਫ ਸਬੂਤ ਪਏ ਨੇ ਸੋ ਇਹੋ ਜੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ ਇਹ ਕਿਹੋ ਜੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉਹ ਅਹੁਦਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਹੋ ਇੱਕ ਮਹੱਲੇ ਦੇ ਝੂਠੇ ਬੰਦੇ ਮੰਗ ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਵੱੱਜਰ ਗੁਨਾਹ ਕੀਤਾ ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਆ ਗੁੱਸਾ ਵੀ ਆ ਸੋ ਇਸ ਲਈ ਅਸੀਂ ਇੱਥੇ ਯੂਥ ਕਲਿੱਦਲ ਵੱਲੋਂ ਬੇਨਤੀ ਕਰਨ ਆਏ ਹਾਂ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜਰੂਰ ਜਿਹੜੀ ਆ ਬਣਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅਗਿਓ ਕੋਈ ਵੀ ਬੰਦਾ ਇੱਥੇ ਖੜ ਕੇ ਸ਼੍ਰੀ ਕਾਲ ਤਕ ਦੇ ਸਾਹਮਣੇ ਝੂਠ ਨਾ ਬੋਲੇ ਦੂਸਰੇ ਪਾਸੇ ਦੁਰਪ੍ਰਤਾਪ ਸਿੰਘ ਉਹ ਡਰਾ ਬੰਦਾ ਜਿਹੜਾ ਬਾਹਰ ਤੋਂ ਦੇ ਰੱਖਦਾ ਹੈ ਜੀ ਇਹ ਨਾ ਕਿਸੇ ਕੋਲੋਂ ਕੋਈ ਕਰਦੇ ਦੇਖੋ ਸ਼੍ਰੀ ਕਾਲ ਤਕ ਸਾਹਿਬ ਦੇ ਜੋ ਵੀ ਇੱਥੇ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ ਸਾਰੀ ਸੇਵਾ ਪੂਰੀ ਕੀਤੀ ਗਈ ਹੈ ਸਾਰੀਆਂ ਗੱਲਾਂ ਇਨ ਬਿਨ ਮੰਨੀਆਂ ਗਈਆਂ ਨੇ ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ ਜਥੇਦਾਰ ਸਾਹਿਬਾਨ ਦੇ ਧਿਆਨ ਚ ਲਿਆਂਦੀ ਗਈ ਸੀ ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਜਰਬਰ ਲਾਏਗੇ ਨੇ ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਅਕਾਲੀ ਦਲ ਦੀ ਵੱਖ-ਵੱਖ ਅਜਰਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਸੋ ਉਹ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ ਕੋਈ ਬਾਗੀ ਸੁਰਲਾਪਦਾ ਇਹ ਤਾਂ ਹੁਣ ਬਿਹਤਰ ਉਹ ਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ ਪਰ ਮੈਂ ਸਮਝਦਾ ਕਿ ਪੂਰੀ ਕੌਮ ਖਾਸ ਕਰਕੇ ਸ਼੍ਰੋਮਣੀ ਕਾਲ ਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਕੁਕੀ ਗੁਰੂ ਸਾਹਿਬ ਦੀ ਇਹ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ ਸ੍ਰੀ ਕਲਤਖ ਸਾਹਿਬ ਦੇ ਤਾਬੇ ਮਟਕ ਬਣਾਈ ਹੋਈ ਪਾਰਟੀ ਆ ਸੋ ਗੁਰੂ ਸਾਹਿਬ ਆਪ ਕਿਰਪਾ ਕਰਨ ਹੋਈਆਂ ਗਲਤੀਆਂ ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ ਕਿਉਂਕਿ ਸਾਰੀ ਖੀਮਾ ਜਾਂਚਨਾ ਵੀ ਕੀਤੀ ਗਈ ਆ ਭੁੱਲਾਂ ਵੀ ਬਖਸ਼ਾਈਆਂ ਗਈਆਂ ਨੇ ਝੋਲੀ ਅੱਡ ਕੇ ਮਾਫੀ ਵੀ ਮੰਗੀ ਗਈ ਆ ਬੰਦੀ ਸਜ਼ਾ ਵੀ ਪੂਰੀ ਕੀਤੀ ਗਈ ਆ ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਦਰ ਤੇ ਅਸੀਂ ਵੀ ਯੂਥ ਕਾਲੇਦਲ ਵੱਲੋਂ ਅੱਜ 6ਵੇਂ ਪਾਸੇ ਦੇ ਦਰ ਤੇ ਹੁਣ ਅਰਦਾਸ ਕਰਨ ਜਾਵਾਂਗੇ ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਰਨ ਸਰਬੱਤ ਦਾ ਭਲਾ ਕਰਨ ਤੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ੇ। ਸਿੱਖ ਸਭਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ। ਅਚਾਨਕ ਇਹ ਕੱਥੀ ਉਹ ਕੈਨਸਲ ਕਰ ਦਿੱਤੀ ਜਾਂਦੀ ਹੈ ਕਿਸ ਤਰ੍ਹਾਂ ਦੇਖਦੇ। ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿ ਉਹ ਕੈਨਸਲ ਕਰ ਦਿੱਤੀ ਗਈ ਹੈ 28 ਵਾਲੀ ਕਿਉਂਕਿ ਇਹ ਤੁਹਾਡੇ ਹੁਣ ਮੈਨੂੰ ਮਾਧਮ ਰਾਹੀਂ ਹੋਣੀ ਪਤਾ ਲੱਗਿਆ ਮੈਂ ਝੂਠ ਨਹੀਂ ਬੋਲ ਰਿਹਾ ਮੈਂ ਸ੍ਰੀ ਕਲਤਾਖ ਸਾਹਿਬ ਦੇ ਹਰਮੰਦਰ ਸਾਹਿਬ ਦੇ ਸਾਹਮਣੇ ਖੜਾ ਸੱਦੀ ਗਈ ਸੀ ਉਹ ਵੀ ਅਸੀਂ ਮੀਡੀਆ ਰਾਹੀਂ ਦੇਖਿਆ ਕੈਨਸਲ ਜਾਂ ਅੱਗੇ ਪਾਈ ਗਈ ਹੈ ਇਹ ਵੀ ਜਨਾ ਤੁਸੀਂ ਮੈਨੂੰ ਦੱਸਿਆ ਮੈਂ ਇਹਦੇ ਬਾਰੇ ਨਹੀਂ ਤਾਂ ਤੁਸੀਂ ਸੁਣਿਆ ਅਕਾਲੀ ਦਲ ਦੇ ਯੂਥ ਆਗੂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੋਵਾਂ ਲੀਡਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਪਹਿਲਾਂ ਅਕਾਲ ਤਖਤ ਸਾਹਿਬ ਦੀ ਫਕੀਲ ਤੋਂ ਵੱਡੇ ਫੈਸਲੇ ਸੁਣਾਏ ਗਏ ਸੀ ਧਾਰਮਿਕ ਸਜ਼ਾ ਲਗਾਈ ਗਈ ਸੀ ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ ਭਾਵੇਂ ਵਿਕਰਮ ਮਜੀਠੀਆ ਤੇ ਭਾਵੇਂ ਬੀਬੀ ਜਗੀਰ ਕੌਰ ਪ੍ਰੇਮ ਸਿੰਘ ਚੰਦੂ ਮਾਜਰਾ ਸਰਜੀਤ ਸਿੰਘ ਰਖੜਾ ਭਾਵੇਂ ਕੋਈ ਵੀ ਅਕਾਲੀ ਦਲ ਦੇ ਉਸ ਸਮੇਂ ਦੇ ਜੋ ਸਰਕਾਰ ਸੀ ਜਦੋਂ ਬੇਅਦਬੀਆਂ ਹੋਈਆਂ ਸੀ 2015 ਦੇ ਵਿੱਚ ਬੇਅਦਮੀਆਂ ਜਿਹੜੀਆਂ ਹੁੰਦੀਆਂ ਨੇ ਉਸ ਬੇਅਦਮੀਆਂ ਤੋਂ ਬਾਅਦ ਬਹੁਤ ਜ਼ਿਆਦਾ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ ਬੇਅਦਮੀਆਂ ਤੋਂ ਬਾਅਦ ਜਿਹੜੇ ਡੇਰਾ ਮੁਖੀ ਰਾਮ ਰਹੀਮ ਨੇ ਡੇਰਾ ਸੱਚਾ ਸੋਧਾ ਦੇ ਜਿਹੜੇ ਮੁਖੀ ਕਿਹਾ ਜਾਂਦੇ ਨੇ ਰਾਮ ਰਹੀਮ ਜੋ ਕਿ ਸਨਾਰੀਆ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਮਾਫੀ ਦਿੱਤੀ ਗਈ ਸੀ ਬੇਅਦਮੀਆਂ ਕਰਵਾਉਣ ਦੇ ਇਲਜ਼ਾਮ ਵੀ ਉਹਨਾਂ ਦੇ ਉੱਤੇ ਲੱਗੇ ਨੇ ਤਾਂ ਉਹਨਾਂ ਨੂੰ ਮਾਫੀ ਦਿੱਤੀ ਤਾਂ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਵੱਲੋਂ ਛਲਾਗਾ ਕੀਤੀ ਕੀ ਮਾਫੀ ਦਿੱਤੀ ਆ ਛਲਾਗਾ ਜੋ ਕਦਮ ਹੈ ਤਾਂ ਇਹ ਇਲਜ਼ਾਮ ਜਿਹੜੇ ਲਗਾਏ ਗਏ ਨੇ ਸਰਬਜੀਤ ਸਿੰਘ ਝਿੱਜਰ ਦੇ ਵੱਲੋਂ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਉਹਨਾਂ ਦੇ ਮੈਨੇਜਰ ਨੂੰ ਮੰਗ ਪੱਤਰ ਦਿੱਤਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਮ ਰਗਵੀਰ ਸਿੰਘ ਯਾਨੀ ਰਗਵੀਰ ਸਿੰਘ ਦੇ ਨੂੰ ਮੰਗ ਪੱਤਰ ਦੇ ਕੇ ਇਹ ਗੱਲ ਕਹੀ ਗਈ ਆ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਨ੍ਹਾਂ ਜਿਹੜੇ ਅਕਾਲੀ ਦਲ ਦੇ ਬਾਗੀ ਧੜੇ ਦੇ ਇਹ ਲੀਡਰ ਨੇ ਤਾਂ ਆਖਰ ਅਕਾਲ ਤਖਤ ਸਾਹਿਬ ਦੇ ਵੱਲੋਂ ਕੀ ਫੈਸਲਾ ਆਉਂਦਾ ਕਿਹੋ ਜੀ ਇਹਨਾਂ ਨੂੰ ਕਾਰਵਾਈ ਕੀਤੀ ਜਾਂਦੀ ਹੈ ਕਿਹੋ ਜੀ